ਵਿਚਕਾਰ ਕੁਝ ਤਲਖੀ ਹੋਣ ਦਾ ਮਾਮਲਾ ਸਾਹਮਣੇ ਆਇਆ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਕਿਸਾਨ ਆਗੂ ਨਜ਼ਰ ਆ ਰਹੇ ਹੋਣਗੇ। ਦੱਸ ਦਈਏ ਕਿ ਇੱਕ ਪਿੰਡ ਦੇ ਵਿੱਚ ਵਿਧਾਨ ਸਭਾ ਦੇ ਸਪੀਕਰ ਪਹੁੰਚੇ ਸਨ ਤੇ ਇਸੇ ਦੌਰਾਨ ਕੁਝ ਕਿਸਾਨ ਆਗੂ ਉੱਥੇ ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ ਤੇ ਫਿਰ ਵਿਧਾਨ ਸਭਾ ਸਪੀਕਰ ਦੇ ਨਾਲ ਗੱਲਬਾਤ ਕਰਵਾਉਣ ਦੇ ਲਈ ਕਿਹਾ ਜਾਂਦਾ, ਜਿਸ ਤੋਂ ਬਾਅਦ ਜੋ ਮੁਲਾਜ਼ਮ ਨੇ ਉਹ ਕੁਝ ਕਿਸਾਨ ਆਗੂਆਂ ਨੂੰ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਵੀ ਸ਼ਾਮਲ ਸਨ, ਇੱਕ ਸਕੂਲ ਦੇ ਵਿੱਚ ਲੈ ਜਾਂਦੇ ਨੇ ਤੇ ਫਿਰ ਇੱਕ ਕਮਰੇ ਦੇ ਵਿੱਚ ਉਹਨਾਂ ਨੂੰ ਬਿਠਾਇਆ ਜਾਂਦਾ ਤੇ ਇਸੇ ਦੌਰਾਨ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਉਸ ਕਮਰੇ ਦੇ ਵਿੱਚ ਪਹੁੰਚਦੇ ਆ, ਪਰ ਜਿਵੇਂ ਹੀ ਉਹ ਕਮਰੇ ਦੇ ਵਿੱਚ ਜਾਂਦੇ ਆ ਤਾਂ ਉਸ ਤੋਂ ਦਸ ਸੈਕਿੰਡ ਦੇ ਬਾਅਦ ਹੀ ਉਹ ਬਾਹਰ ਆ ਜਾਂਦੇ ਆ। ਤੇ ਜਦੋਂ ਮੀਡੀਆ ਦੇ ਵੱਲੋਂ ਫਿਰ ਸਵਾਲ ਪੁੱਛਿਆ ਜਾਂਦਾ ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਵਾ ਕਿ ਇਹ ਸਿਰਫ ਵੀਡੀਓ ਬਣਾਉਣਾ ਚਾਹੁੰਦੇ ਨੇ, ਕੋਈ ਗੱਲਬਾਤ ਨਹੀਂ ਕਰਨਾ ਚਾਹੁੰਦੇ, ਤੇ ਇਸ ਦੇ ਲਈ ਉਹ ਬਾਹਰ ਆ ਗਏ ਨੇ। ਦੱਸ ਦਈਏ ਕਿ ਕਿਸਾਨਾਂ ਦੇ ਉੱਪਰ ਇਹ ਇਲਜ਼ਾਮ ਲਗਾਏ ਜਾਂਦੇ ਨੇ ਵਿਧਾਨ ਸਭਾ ਸਪੀਕਰ ਦੇ ਵੱਲੋਂ ਕਿ ਉਹ ਗੱਲਬਾਤ ਨਹੀਂ, ਸਿਰਫ ਵੀਡੀਓ ਬਣਾਉਣਾ ਚਾਹੁੰਦੇ ਨੇ। ਉੱਥੇ ਹੀ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਗਈ। ਤਾਂ ਇਸ ਮਾਮਲੇ ਦੀ ਹੁਣ ਵੀਡੀਓ ਵੀ ਸਾਹਮਣੇ ਆਈ ਆ। ਦੱਸ ਦਈਏ ਕਿ ਫਰੀਦਕੋਟ ਦੇ ਪਿੰਡ ਚੰਦ ਬਾਜਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕੁਲਤਾਰ ਸਿੰਘ ਸੰਧਵਾਂ ਇੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਸਨ ਤੇ ਇਸ ਤੋਂ ਬਾਅਦ ਉੱਥੇ ਹੀ ਕਿਸਾਨ ਆਗੂ ਪਹੁੰਚ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਮਹਿਲਾਵਾਂ ਵੀ ਸ਼ਾਮਲ ਹੁੰਦੀਆਂ ਨੇ। ਤੇ ਇਸ ਤੋਂ ਬਾਅਦ ਚਾਰ ਆਗੂ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਸਨ, ਇੱਕ ਸਕੂਲ ਦੇ ਵਿੱਚ ਜਾਂਦੇ ਨੇ, ਇੱਕ ਕਮਰੇ ਦੇ ਵਿੱਚ ਬਿਠਾ ਕੇ ਗੱਲਬਾਤ ਕਰਨ ਦੇ ਲਈ ਕਿਹਾ ਜਾਂਦਾ ਵਾ, ਪਰ ਜਦੋਂ ਸਪੀਕਰ ਉਸ ਕਮਰੇ ਦੇ ਵਿੱਚ ਪਹੁੰਚਦੇ ਆ ਤੇ ਫਿਰ ਦਸ ਸੈਕਿੰਡ ਬਾਅਦ ਹੀ ਉਹ ਬਾਹਰ ਆ ਜਾਂਦੇ ਆ। ਉੱਥੇ ਹੀ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਮੀਡੀਆ ਦੇ ਸਾਹਮਣੇ ਗੱਲਬਾਤ ਕਰਨਾ ਚਾਹੁੰਦੇ ਸੀ, ਪਰ ਸਪੀਕਰ ਦੇ ਵੱਲੋਂ ਕਿਹਾ ਗਿਆ ਕਿ ਉਹ ਗੱਲਬਾਤ ਨਹੀਂ ਸਗੋਂ ਵੀਡੀਓ ਹੀ ਬਣਾਉਣਾ ਚਾਹੁੰਦੇ ਸੀ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਜਦੋਂ ਵਿਧਾਨ ਸਭਾ ਦੇ ਸਪੀਕਰ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੂੰ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਦਾ ਕੀ ਕੁਝ ਕਹਿਣਾ ਸੀ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮਿਲੇ ਉਹ ਤਾਂ ਉਹ ਤਾਂ ਵੀਡੀਓ ਬਣਾਉਣੀ ਚਾਹੁੰਦੇ, ਹੋਰ ਕੁਝ ਨਹੀਂ, ਗੱਲ ਤਾਂ ਕਰਨੀ ਨਹੀਂ ਚਾਹੁੰਦੇ।
ਨਾ ਕੋਈ ਗੱਲਬਾਤ
ਤਾਂ ਕਿਸਾਨਾਂ ਨੂੰ
ਉਹ ਕਹਿੰਦੇ ਅਸੀਂ ਵੀਡੀਓ ਬਣਾਉਣੀ ਹੈ ਜੀ, ਗੱਲ ਤਾਂ ਕਰਨੀ।
ਸਰ, ਕਿਸਾਨਾਂ ਦਾ ਕਹਿਣਾ ਕਿ ਲਗਾਤਾਰ ਉਹਦਾ ਕਾਫੀ ਨੁਕਸਾਨ
ਉਹਨੇ ਕੋਈ ਯਾਰ ਮੈਂ- ਮੈਂ- ਮੈਨੂੰ ਕੋਈ ਦੱਸੇ ਕੋਈ, ਮੈਨੂੰ ਕੋਈ ਮੈਨੂੰ ਕੋਈ ਬਾਅਦ ਗੱਲ ਕਰਾਂਗੇ, ਬਾਅਦ ਗੱਲ ਕਰਾਂਗੇ, ਬਾਅਦ ਬਾਅਦ ਕਰਾਂਗੇ। ਹਾਂਜੀ।
ਕਿਸ ਕਿਸਾਨ ਮਿਲਣਾ ਚਾਹ ਰਹੇ ਸਵੇਰ ਦੇ ਦੋਨੋਂ
ਤੇ ਮੈਂ ਤਾਂ ਮਿਲਣ ਨੂੰ ਤਿਆਰ ਆ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ।
ਹੁਣ ਮਿਲ ਕੇ ਜਾਊਂਗੇ ਉਹਨਾਂ ਨੂੰ?
ਮੈਂ ਦੇਖਦਾ ਕੀ ਪ੍ਰੋਗਰਾਮ ਬਣਾਉਣੇ ਕਰਨੇ, ਦੇਖਦੇ ਕੋਈ ਪ੍ਰੋਗਰਾਮ ਬਣਾਉਣੇ।
ਅੱਜ ਕੀ ਪ੍ਰੋਗਰਾਮ ਸੀ ਇੱਥੇ, ਕੀ ਰੱਖਿਆ ਗਿਆ ਸੀ
ਹਾਂਜੀ, ਅੱਜ ਸਿੱਖਿਆ ਕ੍ਰਾਂਤੀ ਰਾਹੀਂ ਬਦਲਦਾ ਪੰਜਾਬ ਪ੍ਰੋਗਰਾਮ ਸੀ ਔਰ ਸਾਡੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਸਾਡੇ ਟੀਚਰ ਬੜੇ ਖੁਸ਼ ਹੈ, ਬੱਚੇ ਬੜੇ ਖੁਸ਼ ਹੈ। ਨੌ ਹਜ਼ਾਰ ਬੱਚੇ ਪਿਛਲੇ ਸਾਲ ਮਹਿੰਗੇ ਪ੍ਰਾਈਵੇਟ ਸਕੂਲਾਂ ਚੋਂ ਹਟ ਕੇ ਸਰਕਾਰੀ ਸਕੂਲਾਂ 'ਚ ਆਏ ਆ। ਇੱਥੋਂ ਪਤਾ ਲੱਗਦਾ ਪੰਜਾਬ ਅੱਗੇ ਵਧ ਰਿਹਾ, ਪੰਜਾਬ ਬਦਲ ਰਿਹਾ, ਸਿੱਖਿਆ ਰਾਹੀਂ ਬਦਲ ਰਿਹਾ, ਸਿਹਤ ਰਾਹੀਂ ਬਦਲ ਰਿਹਾ, ਬਦਲ ਰਿਹਾ।
ਤੇ ਕ੍ਰਾਂਤੀ ਦੇ ਸਵਾਲ ਨੇ, ਕਹਿੰਦੇ ਕਿ ਚਾਰ ਦੀਵਾਰੀ ਜਿਹੜਾ ਹੈਗਾ ਕਿ ਚਾਰ ਚਾਰ ਤੇ ਲਾ ਕੇ ਉਦਘਾਟਨ ਕੀਤੇ ਜਾ ਰਹੇ ਨੇ।
ਤੇ ਚਾਰ ਚਾਰ ਤੇ ਉਹ ਲਾ ਲੈਂਦੇ, ਉਹਨਾਂ ਕੋਲ ਸੱਤਰ ਸਾਲਾਂ ਚਾਰ ਦੇ ਵੀ ਨਹੀਂ ਲੱਗੇ।
ਉਹ ਤਾਂ ਕੱਲੇ ਨੀਂਹ ਪੱਥਰ ਰੱਖ ਕੇ ਤੁਰ ਜਾਂਦੇ, ਮੁੜ ਕੇ ਢੱਠੇ ਖੁਰਕਦੇ ਸੀ ਉਹਨਾਂ ਨਾਲ।
ਤੁਹਾਡੇ ਐਮਐਲਏ ਤੇ ਵੀ ਕਈ ਸਵਾਲ ਨੇ ਜੀ, ਲਗਾਤਾਰ ਘੇਰਿਆ ਜਾ ਰਿਹਾ।
ਠੀਕ ਹੈ ਜੀ।
ਇੱਕ ਸਮਾਗਮ ਦੇ ਦੌਰਾਨ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਕਿਸਾਨਾਂ ਦੇ ਵਿਚਕਾਰ ਕੁਝ ਤਲਖੀ ਹੋਣ ਦਾ ਮਾਮਲਾ ਸਾਹਮਣੇ ਆਇਆ ਤਾਂ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਕਿਸਾਨ ਆਗੂ ਨਜ਼ਰ ਆ ਰਹੇ ਹੋਣਗੇ। ਦੱਸ ਦਈਏ ਕਿ ਇੱਕ ਪਿੰਡ ਦੇ ਵਿੱਚ ਵਿਧਾਨ ਸਭਾ ਦੇ ਸਪੀਕਰ ਪਹੁੰਚੇ ਸਨ ਤੇ ਇਸੇ ਦੌਰਾਨ ਕੁਝ ਕਿਸਾਨ ਆਗੂ ਉੱਥੇ ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ ਤੇ ਫਿਰ ਵਿਧਾਨ ਸਭਾ ਸਪੀਕਰ ਦੇ ਨਾਲ ਗੱਲਬਾਤ ਕਰਵਾਉਣ ਦੇ ਲਈ ਕਿਹਾ ਜਾਂਦਾ, ਜਿਸ ਤੋਂ ਬਾਅਦ ਜੋ ਮੁਲਾਜ਼ਮ ਨੇ ਉਹ ਕੁਝ ਕਿਸਾਨ ਆਗੂਆਂ ਨੂੰ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਵੀ ਸ਼ਾਮਲ ਸਨ, ਇੱਕ ਸਕੂਲ ਦੇ ਵਿੱਚ ਲੈ ਜਾਂਦੇ ਨੇ ਤੇ ਫਿਰ ਇੱਕ ਕਮਰੇ ਦੇ ਵਿੱਚ ਉਹਨਾਂ ਨੂੰ ਬਿਠਾਇਆ ਜਾਂਦਾ ਤੇ ਇਸੇ ਦੌਰਾਨ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਉਸ ਕਮਰੇ ਦੇ ਵਿੱਚ ਪਹੁੰਚਦੇ ਆ, ਪਰ ਜਿਵੇਂ ਹੀ ਉਹ ਕਮਰੇ ਦੇ ਵਿੱਚ ਜਾਂਦੇ ਆ ਤਾਂ ਉਸ ਤੋਂ ਦਸ ਸੈਕਿੰਡ ਦੇ ਬਾਅਦ ਹੀ ਉਹ ਬਾਹਰ ਆ ਜਾਂਦੇ ਆ ਤੇ ਜਦੋਂ ਮੀਡੀਆ ਦੇ ਵੱਲੋਂ ਫਿਰ ਸਵਾਲ ਪੁੱਛਿਆ ਜਾਂਦਾ ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਵਾ ਕਿ ਇਹ ਸਿਰਫ ਵੀਡੀਓ ਬਣਾਉਣਾ ਚਾਹੁੰਦੇ ਨੇ, ਕੋਈ ਗੱਲਬਾਤ ਨਹੀਂ ਕਰਨਾ ਚਾਹੁੰਦੇ, ਤਾਂ ਇਸ ਦੇ ਲਈ ਉਹ ਬਾਹਰ ਆ ਗਏ ਨੇ। ਦੱਸ ਦਈਏ ਕਿ ਕਿਸਾਨਾਂ ਦੇ ਉੱਪਰ ਇਹ ਇਲਜ਼ਾਮ ਲਗਾਏ ਜਾਂਦੇ ਨੇ ਵਿਧਾਨ ਸਭਾ ਸਪੀਕਰ ਦੇ ਵੱਲੋਂ ਕਿ ਉਹ ਗੱਲਬਾਤ ਨਹੀਂ, ਸਿਰਫ ਵੀਡੀਓ ਬਣਾਉਣਾ ਚਾਹੁੰਦੇ ਨੇ। ਉੱਥੇ ਹੀ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਗਈ, ਤਾਂ ਇਸ ਮਾਮਲੇ ਦੀ ਹੁਣ ਵੀਡੀਓ ਵੀ ਸਾਹਮਣੇ ਆਈ ਆ। ਦੱਸ ਦਈਏ ਕਿ ਫਰੀਦਕੋਟ ਦੇ ਪਿੰਡ ਚੰਦ ਬਾਜਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕੁਲਤਾਰ ਸਿੰਘ ਸੰਧਵਾਂ ਇੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਸਨ ਤੇ ਇਸ ਤੋਂ ਬਾਅਦ ਉੱਥੇ ਹੀ ਕਿਸਾਨ ਆਗੂ ਪਹੁੰਚ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਮਹਿਲਾਵਾਂ ਵੀ ਸ਼ਾਮਲ ਹੁੰਦੀਆਂ ਨੇ ਤੇ ਇਸ ਤੋਂ ਬਾਅਦ ਚਾਰ ਆਗੂ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਸਨ, ਇੱਕ ਸਕੂਲ ਦੇ ਵਿੱਚ ਜਾਂਦੇ ਨੇ, ਇੱਕ ਕਮਰੇ ਦੇ ਵਿੱਚ ਬਿਠਾ ਕੇ ਗੱਲਬਾਤ ਕਰਨ ਦੇ ਲਈ ਕਿਹਾ ਜਾਂਦਾ ਵਾ, ਪਰ ਜਦੋਂ ਸਪੀਕਰ ਉਸ ਕਮਰੇ ਦੇ ਵਿੱਚ ਪਹੁੰਚਦੇ ਆ ਤੇ ਫਿਰ ਦਸ ਸੈਕਿੰਡ ਬਾਅਦ ਹੀ ਉਹ ਬਾਹਰ ਆ ਜਾਂਦੇ ਆ। ਉੱਥੇ ਹੀ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਮੀਡੀਆ ਦੇ ਸਾਹਮਣੇ ਗੱਲਬਾਤ ਕਰਨਾ ਚਾਹੁੰਦੇ ਸੀ, ਪਰ ਸਪੀਕਰ ਦੇ ਵੱਲੋਂ ਕਿਹਾ ਗਿਆ ਕਿ ਉਹ ਗੱਲਬਾਤ ਨਹੀਂ ਸਗੋਂ ਵੀਡੀਓ ਹੀ ਬਣਾਉਣਾ ਚਾਹੁੰਦੇ ਸੀ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਜਦੋਂ ਵਿਧਾਨ ਸਭਾ ਦੇ ਸਪੀਕਰ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੂੰ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਦਾ ਕੀ ਕੁਝ ਕਹਿਣਾ ਸੀ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮਿਲੇ ਉਹ ਤਾਂ ਉਹ ਤਾਂ ਵੀਡੀਓ ਬਣਾਉਣੀ ਚਾਹੁੰਦੇ, ਹੋਰ ਕੁਝ ਨਹੀਂ, ਗੱਲ ਤਾਂ ਕਰਨੀ ਨਹੀਂ ਚਾਹੁੰਦੇ।
ਨਾ ਕੋਈ ਗੱਲਬਾਤ ਸਰ।
ਤਾਂ ਕਿਸਾਨਾਂ ਨੂੰ
ਉਹ ਕਹਿੰਦੇ ਅਸੀਂ ਵੀਡੀਓ ਬਣਾਉਣੀ ਹੈ ਜੀ, ਗੱਲ ਤਾਂ ਨਹੀਂ ਕਰਨੀ।
ਸਰ, ਕਿਸਾਨਾਂ ਦਾ ਕਹਿਣਾ ਕਿ ਲਗਾਤਾਰ ਉਹਦਾ ਕਾਫੀ ਨੁਕਸਾਨ ਭਾਈ ਧੱਕਾ ਨਾ ਮਾਰ ਯਾਰ, ਧੱਕਾ ਨਾ ਮਾਰ, ਗੱਲ ਕਰੀਏ ਨਾ, ਧੱਕਾ ਨਾ ਮਾਰ।
ਉਹਨੇ ਕੋਈ ਯਾਰ ਮੈਂ- ਮੈਂ- ਮੈਨੂੰ ਕੋਈ ਦੱਸੇ ਕੋਈ, ਮੈਨੂੰ ਕੋਈ ਮੈਨੂੰ ਕੋਈ ਬਾਅਦ ਗੱਲ ਕਰਾਂਗੇ, ਬਾਅਦ ਗੱਲ ਕਰਾਂਗੇ, ਬਾਅਦ ਕਰਾਂਗੇ। ਹਾਂਜੀ।
ਕਿਸ ਕਿਸਾਨ ਮਿਲਣਾ ਚਾਹ ਰਹੇ ਸਵੇਰ ਦੇ ਦੋਨੋਂ ਕਾਫੀ
ਤੇ ਮੈਂ ਤਾਂ ਮਿਲਣ ਨੂੰ ਤਿਆਰ ਆ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ।
ਹੁਣ ਮਿਲ ਕੇ ਜਾਊਂਗੇ ਉਹਨਾਂ ਨੂੰ?
ਮੈਂ ਦੇਖਦਾ ਕੀ ਪ੍ਰੋਗਰਾਮ ਬਣਾਉਣੇ ਕਰਨੇ, ਦੇਖਦੇ ਕੋਈ ਪ੍ਰੋਗਰਾਮ ਬਣਾਉਣੇ।
ਅੱਜ ਕੀ ਪ੍ਰੋਗਰਾਮ ਸੀ ਇੱਥੇ, ਕੀ ਰੱਖਿਆ ਗਿਆ ਸੀ ਅੱਜ ਦਾ ਕੀ?
ਹਾਂਜੀ, ਅੱਜ ਸਿੱਖਿਆ ਕ੍ਰਾਂਤੀ ਰਾਹੀਂ ਬਦਲਦਾ ਪੰਜਾਬ ਪ੍ਰੋਗਰਾਮ ਸੀ ਔਰ ਸਾਡੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਸਾਡੇ ਟੀਚਰ ਬੜੇ ਖੁਸ਼ ਹੈ, ਬੱਚੇ ਬੜੇ ਖੁਸ਼ ਹੈ। ਨੌ ਹਜ਼ਾਰ ਬੱਚੇ ਪਿਛਲੇ ਸਾਲ ਮਹਿੰਗੇ ਪ੍ਰਾਈਵੇਟ ਸਕੂਲਾਂ ਚੋਂ ਹਟ ਕੇ ਸਰਕਾਰੀ ਸਕੂਲਾਂ 'ਚ ਆਏ ਆ। ਇੱਥੋਂ ਪਤਾ ਲੱਗਦਾ ਪੰਜਾਬ ਅੱਗੇ ਵਧ ਰਿਹਾ, ਪੰਜਾਬ ਬਦਲ ਰਿਹਾ, ਸਿੱਖਿਆ ਰਾਹੀਂ ਬਦਲ ਰਿਹਾ, ਸਿਹਤ ਰਾਹੀਂ ਬਦਲ ਰਿਹਾ, ਬਦਲ ਰਿਹਾ ਪੰਜਾਬ।
ਤੇ ਕ੍ਰਾਂਤੀ ਦੇ ਸਵਾਲ ਨੇ, ਕਹਿੰਦੇ ਕਿ ਚਾਰ ਦੀਵਾਰੀ ਜਿਹੜਾ ਹੈਗਾ ਕਿ ਚਾਰ ਚਾਰ ਤੇ ਲਾ ਕੇ ਉਦਘਾਟਨ ਕੀਤੇ ਜਾ ਰਹੇ ਨੇ।
ਤੇ ਚਾਰ ਚਾਰ ਤੇ ਉਹ ਲਾ ਲੈਂਦੇ, ਉਹਨਾਂ ਕੋਲ ਸੱਤਰ ਸਾਲਾਂ ਚਾਰ ਦੇ ਵੀ ਨਹੀਂ ਲੱਗੇ।
ਉਹ ਤਾਂ ਕੱਲੇ ਨੀਂਹ ਪੱਥਰ ਰੱਖ ਕੇ ਤੁਰ ਜਾਂਦੇ, ਮੁੜ ਕੇ ਢੱਠੇ ਖੁਰਕਦੇ ਸੀ ਉਹਨਾਂ ਨਾਲ।
ਤੁਹਾਡੇ ਐਮਐਲਏ ਤੇ ਵੀ ਕਈ ਸਵਾਲ ਨੇ ਜੀ, ਲਗਾਤਾਰ ਘੇਰਿਆ ਜਾ ਰਿਹਾ।
ਠੀਕ ਹੈ ਜੀ।
ਇੱਕ ਸਮਾਗਮ ਦੇ ਦੌਰਾਨ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਕਿਸਾਨਾਂ ਦੇ ਵਿਚਕਾਰ ਕੁਝ ਤਲਖੀ ਹੋਣ ਦਾ ਮਾਮਲਾ ਸਾਹਮਣੇ ਆਇਆ ਤਾਂ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਕਿਸਾਨ ਆਗੂ ਨਜ਼ਰ ਆ ਰਹੇ ਹੋਣਗੇ। ਦੱਸ ਦਈਏ ਕਿ ਇੱਕ ਪਿੰਡ ਦੇ ਵਿੱਚ ਵਿਧਾਨ ਸਭਾ ਦੇ ਸਪੀਕਰ ਪਹੁੰਚੇ ਸਨ ਤੇ ਇਸੇ ਦੌਰਾਨ ਕੁਝ ਕਿਸਾਨ ਆਗੂ ਉੱਥੇ ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ ਤੇ ਫਿਰ ਵਿਧਾਨ ਸਭਾ ਸਪੀਕਰ ਦੇ ਨਾਲ ਗੱਲਬਾਤ ਕਰਵਾਉਣ ਦੇ ਲਈ ਕਿਹਾ ਜਾਂਦਾ, ਜਿਸ ਤੋਂ ਬਾਅਦ ਜੋ ਮੁਲਾਜ਼ਮ ਨੇ ਉਹ ਕੁਝ ਕਿਸਾਨ ਆਗੂਆਂ ਨੂੰ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਵੀ ਸ਼ਾਮਲ ਸਨ, ਇੱਕ ਸਕੂਲ ਦੇ ਵਿੱਚ ਲੈ ਜਾਂਦੇ ਨੇ ਤੇ ਫਿਰ ਇੱਕ ਕਮਰੇ ਦੇ ਵਿੱਚ ਉਹਨਾਂ ਨੂੰ ਬਿਠਾਇਆ ਜਾਂਦਾ ਤੇ ਇਸੇ ਦੌਰਾਨ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਉਸ ਕਮਰੇ ਦੇ ਵਿੱਚ ਪਹੁੰਚਦੇ ਆ, ਪਰ ਜਿਵੇਂ ਹੀ ਉਹ ਕਮਰੇ ਦੇ ਵਿੱਚ ਜਾਂਦੇ ਆ ਤਾਂ ਉਸ ਤੋਂ ਦਸ ਸੈਕਿੰਡ ਦੇ ਬਾਅਦ ਹੀ ਉਹ ਬਾਹਰ ਆ ਜਾਂਦੇ ਆ ਤੇ ਜਦੋਂ ਮੀਡੀਆ ਦੇ ਵੱਲੋਂ ਫਿਰ ਸਵਾਲ ਪੁੱਛਿਆ ਜਾਂਦਾ ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਵਾ ਕਿ ਇਹ ਸਿਰਫ ਵੀਡੀਓ ਬਣਾਉਣਾ ਚਾਹੁੰਦੇ ਨੇ, ਕੋਈ ਗੱਲਬਾਤ ਨਹੀਂ ਕਰਨਾ ਚਾਹੁੰਦੇ, ਤੇ ਇਸ ਦੇ ਲਈ ਉਹ ਬਾਹਰ ਆ ਗਏ ਨੇ। ਦੱਸ ਦਈਏ ਕਿ ਕਿਸਾਨਾਂ ਦੇ ਉੱਪਰ ਇਹ ਇਲਜ਼ਾਮ ਲਗਾਏ ਜਾਂਦੇ ਨੇ ਵਿਧਾਨ ਸਭਾ ਸਪੀਕਰ ਦੇ ਵੱਲੋਂ ਕਿ ਉਹ ਗੱਲਬਾਤ ਨਹੀਂ, ਸਿਰਫ ਵੀਡੀਓ ਬਣਾਉਣਾ ਚਾਹੁੰਦੇ ਨੇ। ਉੱਥੇ ਹੀ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਗਈ। ਤਾਂ ਇਸ ਮਾਮਲੇ ਦੀ ਹੁਣ ਵੀਡੀਓ ਵੀ ਸਾਹਮਣੇ ਆਈ ਆ। ਦੱਸ ਦਈਏ ਕਿ ਫਰੀਦਕੋਟ ਦੇ ਪਿੰਡ ਚੰਦ ਬਾਜਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕੁਲਤਾਰ ਸਿੰਘ ਸੰਧਵਾਂ ਇੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਸਨ ਤੇ ਇਸ ਤੋਂ ਬਾਅਦ ਉੱਥੇ ਹੀ ਕਿਸਾਨ ਆਗੂ ਪਹੁੰਚ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਮਹਿਲਾਵਾਂ ਵੀ ਸ਼ਾਮਲ ਹੁੰਦੀਆਂ ਨੇ ਤੇ ਇਸ ਤੋਂ ਬਾਅਦ ਚਾਰ ਆਗੂ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਸਨ, ਇੱਕ ਸਕੂਲ ਦੇ ਵਿੱਚ ਜਾਂਦੇ ਨੇ, ਇੱਕ ਕਮਰੇ ਦੇ ਵਿੱਚ ਬਿਠਾ ਕੇ ਗੱਲਬਾਤ ਕਰਨ ਦੇ ਲਈ ਕਿਹਾ ਜਾਂਦਾ ਵਾ, ਪਰ ਜਦੋਂ ਸਪੀਕਰ ਉਸ ਕਮਰੇ ਦੇ ਵਿੱਚ ਪਹੁੰਚਦੇ ਆ ਤੇ ਫਿਰ ਦਸ ਸੈਕਿੰਡ ਬਾਅਦ ਹੀ ਉਹ ਬਾਹਰ ਆ ਜਾਂਦੇ ਆ। ਉੱਥੇ ਹੀ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਮੀਡੀਆ ਦੇ ਸਾਹਮਣੇ ਗੱਲਬਾਤ ਕਰਨਾ ਚਾਹੁੰਦੇ ਸੀ, ਪਰ ਸਪੀਕਰ ਦੇ ਵੱਲੋਂ ਕਿਹਾ ਗਿਆ ਕਿ ਉਹ ਗੱਲਬਾਤ ਨਹੀਂ ਸਗੋਂ ਵੀਡੀਓ ਹੀ ਬਣਾਉਣਾ ਚਾਹੁੰਦੇ ਸੀ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਜਦੋਂ ਵਿਧਾਨ ਸਭਾ ਦੇ ਸਪੀਕਰ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੂੰ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਦਾ ਕੀ ਕੁਝ ਕਹਿਣਾ ਸੀ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮਿਲੇ ਉਹ ਤਾਂ ਉਹ ਤਾਂ ਵੀਡੀਓ ਬਣਾਉਣੀ ਚਾਹੁੰਦੇ, ਹੋਰ ਕੁਝ ਨਹੀਂ, ਗੱਲ ਤਾਂ ਕਰਨੀ ਨਹੀਂ ਚਾਹੁੰਦੇ।
ਨਾ ਕੋਈ ਗੱਲਬਾਤ ਸਰ।
ਤਾਂ ਕਿਸਾਨਾਂ ਨੂੰ
ਉਹ ਕਹਿੰਦੇ ਅਸੀਂ ਵੀਡੀਓ ਬਣਾਉਣੀ ਹੈ ਜੀ, ਗੱਲ ਤਾਂ ਕਰਨੀ।
ਸਰ, ਕਿਸਾਨਾਂ ਦਾ ਕਹਿਣਾ ਕਿ ਲਗਾਤਾਰ ਉਹਨਾਂ ਕਾਫੀ ਨੁਕਸਾਨ ਹੋਇਆ।
ਉਹਨੇ ਕੋਈ ਯਾਰ ਮੈਂ- ਮੈਂ- ਮੈਨੂੰ ਕੋਈ ਦੱਸੇ ਕੋਈ, ਮੈਨੂੰ ਕੋਈ ਮੈਨੂੰ ਕੋਈ ਬਾਅਦ ਗੱਲ ਕਰਾਂਗੇ, ਬਾਅਦ ਗੱਲ ਕਰਾਂਗੇ, ਬਾਅਦ ਬਾਅਦ ਕਰਾਂਗੇ।
ਭਾਈ ਧੱਕਾ ਨਾ ਮਾਰ ਯਾਰ, ਧੱਕਾ ਨਾ ਮਾਰ, ਗੱਲ ਕਰੀਏ ਨਾ, ਧੱਕਾ ਨਾ ਮਾਰ।
ਹਾਂਜੀ,
ਕਿਸ ਕਿਸਾਨ ਮਿਲਣਾ ਚਾਹ ਰਹੇ ਸਵੇਰ ਦੇ ਦੋਨੋਂ ਕਾਫੀ
ਤੇ ਮੈਂ ਤਾਂ ਮਿਲਣ ਨੂੰ ਤਿਆਰ ਆ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ।
ਹੁਣ ਮਿਲ ਕੇ ਜਾਊਂਗੇ ਉਹਨਾਂ ਨੂੰ।
ਮੈਂ ਦੇਖਦਾ ਕੀ ਪ੍ਰੋਗਰਾਮ ਬਣਾਉਣੇ ਕਰਨੇ, ਦੇਖਦੇ ਕੋਈ ਪ੍ਰੋਗਰਾਮ ਬਣਾਉਣੇ।
ਅੱਜ ਕੀ ਪ੍ਰੋਗਰਾਮ ਸੀ ਇੱਥੇ, ਕੀ ਰੱਖਿਆ ਗਿਆ ਸੀ ਅੱਜ ਦਾ ਕੀ ਪ੍ਰੋਗਰਾਮ?
ਹਾਂਜੀ, ਅੱਜ ਸਿੱਖਿਆ ਕ੍ਰਾਂਤੀ ਰਾਹੀਂ ਬਦਲਦਾ ਪੰਜਾਬ ਪ੍ਰੋਗਰਾਮ ਸੀ ਔਰ ਸਾਡੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਸਾਡੇ ਟੀਚਰ ਬੜੇ ਖੁਸ਼ ਹੈ, ਬੱਚੇ ਬੜੇ ਖੁਸ਼ ਹੈ। ਨੌ ਹਜ਼ਾਰ ਬੱਚੇ ਪਿਛਲੇ ਸਾਲ ਮਹਿੰਗੇ ਪ੍ਰਾਈਵੇਟ ਸਕੂਲਾਂ ਚੋਂ ਹਟ ਕੇ ਸਰਕਾਰੀ ਸਕੂਲਾਂ 'ਚ ਆਏ ਆ। ਇੱਥੋਂ ਪਤਾ ਲੱਗਦਾ ਪੰਜਾਬ ਅੱਗੇ ਵਧ ਰਿਹਾ, ਪੰਜਾਬ ਬਦਲ ਰਿਹਾ, ਸਿੱਖਿਆ ਰਾਹੀਂ ਬਦਲ ਰਿਹਾ, ਸਿਹਤ ਰਾਹੀਂ ਬਦਲ ਰਿਹਾ, ਬਦਲ ਰਿਹਾ ਪੰਜਾਬ।
ਤੇ ਕ੍ਰਾਂਤੀ ਦੇ ਸਵਾਲ ਨੇ, ਕਹਿੰਦੇ ਕਿ ਚਾਰ ਦੀਵਾਰੀ ਜਿਹੜਾ ਹੈਗਾ ਕਿ ਚਾਰ ਚਾਰ ਤੇ ਲਾ ਕੇ ਉਦਘਾਟਨ ਕੀਤੇ ਜਾ ਰਹੇ ਨੇ।
ਤੇ ਚਾਰ ਚਾਰ ਤੇ ਉਹ ਲਾ ਲੈਂਦੇ, ਉਹਨਾਂ ਕੋਲ ਸੱਤਰ ਸਾਲਾਂ ਚਾਰ ਦੇ ਵੀ ਨਹੀਂ ਲੱਗੇ।
ਉਹ ਤਾਂ ਕੱਲੇ ਨੀਂਹ ਪੱਥਰ ਰੱਖ ਕੇ ਤੁਰ ਜਾਂਦੇ, ਮੁੜ ਕੇ ਢੱਠੇ ਖੁਰਕਦੇ ਸੀ ਉਹਨਾਂ ਨਾਲ।
ਤੁਹਾਡੇ ਐਮਐਲਏ ਤੇ ਵੀ ਕਈ ਸਵਾਲ ਨੇ ਜੀ, ਲਗਾਤਾਰ ਘੇਰਿਆ ਜਾ ਰਿਹਾ।
ਠੀਕ ਹੈ ਜੀ।
ਇੱਕ ਸਮਾਗਮ ਦੇ ਦੌਰਾਨ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਕਿਸਾਨਾਂ ਦੇ ਵਿਚਕਾਰ ਕੁਝ ਤਲਖੀ ਹੋਣ ਦਾ ਮਾਮਲਾ ਸਾਹਮਣੇ ਆਇਆ ਤਾਂ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਕਿਸਾਨ ਆਗੂ ਨਜ਼ਰ ਆ ਰਹੇ ਹੋਣਗੇ। ਦੱਸ ਦਈਏ ਕਿ ਇੱਕ ਪਿੰਡ ਦੇ ਵਿੱਚ ਵਿਧਾਨ ਸਭਾ ਦੇ ਸਪੀਕਰ ਪਹੁੰਚੇ ਸਨ ਤੇ ਇਸੇ ਦੌਰਾਨ ਕੁਝ ਕਿਸਾਨ ਆਗੂ ਉੱਥੇ ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ ਤੇ ਫਿਰ ਵਿਧਾਨ ਸਭਾ ਸਪੀਕਰ ਦੇ ਨਾਲ ਗੱਲਬਾਤ ਕਰਵਾਉਣ ਦੇ ਲਈ ਕਿਹਾ ਜਾਂਦਾ, ਜਿਸ ਤੋਂ ਬਾਅਦ ਜੋ ਮੁਲਾਜ਼ਮ ਨੇ ਉਹ ਕੁਝ ਕਿਸਾਨ ਆਗੂਆਂ ਨੂੰ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਵੀ ਸ਼ਾਮਲ ਸਨ, ਇੱਕ ਸਕੂਲ ਦੇ ਵਿੱਚ ਲੈ ਜਾਂਦੇ ਨੇ ਤੇ ਫਿਰ ਇੱਕ ਕਮਰੇ ਦੇ ਵਿੱਚ ਉਹਨਾਂ ਨੂੰ ਬਿਠਾਇਆ ਜਾਂਦਾ ਤੇ ਇਸੇ ਦੌਰਾਨ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਉਸ ਕਮਰੇ ਦੇ ਵਿੱਚ ਪਹੁੰਚਦੇ ਆ, ਪਰ ਜਿਵੇਂ ਹੀ ਉਹ ਕਮਰੇ ਦੇ ਵਿੱਚ ਜਾਂਦੇ ਆ ਤਾਂ ਉਸ ਤੋਂ ਦਸ ਸੈਕਿੰਡ ਦੇ ਬਾਅਦ ਹੀ ਉਹ ਬਾਹਰ ਆ ਜਾਂਦੇ ਆ ਤੇ ਜਦੋਂ ਮੀਡੀਆ ਦੇ ਵੱਲੋਂ ਫਿਰ ਸਵਾਲ ਪੁੱਛਿਆ ਜਾਂਦਾ ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਵਾ ਕਿ ਇਹ ਸਿਰਫ ਵੀਡੀਓ ਬਣਾਉਣਾ ਚਾਹੁੰਦੇ ਨੇ, ਕੋਈ ਗੱਲਬਾਤ ਨਹੀਂ ਕਰਨਾ ਚਾਹੁੰਦੇ, ਤਾਂ ਇਸ ਦੇ ਲਈ ਉਹ ਬਾਹਰ ਆ ਗਏ ਨੇ। ਦੱਸ ਦਈਏ ਕਿ ਕਿਸਾਨਾਂ ਦੇ ਉੱਪਰ ਇਹ ਇਲਜ਼ਾਮ ਲਗਾਏ ਜਾਂਦੇ ਨੇ ਵਿਧਾਨ ਸਭਾ ਸਪੀਕਰ ਦੇ ਵੱਲੋਂ ਕਿ ਉਹ ਗੱਲਬਾਤ ਨਹੀਂ, ਸਿਰਫ ਵੀਡੀਓ ਬਣਾਉਣਾ ਚਾਹੁੰਦੇ ਨੇ। ਉੱਥੇ ਹੀ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਗਈ, ਤਾਂ ਇਸ ਮਾਮਲੇ ਦੀ ਹੁਣ ਵੀਡੀਓ ਵੀ ਸਾਹਮਣੇ ਆਈ ਆ। ਦੱਸ ਦਈਏ ਕਿ ਫਰੀਦਕੋਟ ਦੇ ਪਿੰਡ ਚੰਦ ਬਾਜਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕੁਲਤਾਰ ਸਿੰਘ ਸੰਧਵਾਂ ਇੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਸਨ ਤੇ ਇਸ ਤੋਂ ਬਾਅਦ ਉੱਥੇ ਹੀ ਕਿਸਾਨ ਆਗੂ ਪਹੁੰਚ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਮਹਿਲਾਵਾਂ ਵੀ ਸ਼ਾਮਲ ਹੁੰਦੀਆਂ ਨੇ ਤੇ ਇਸ ਤੋਂ ਬਾਅਦ ਚਾਰ ਆਗੂ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਸਨ, ਇੱਕ ਸਕੂਲ ਦੇ ਵਿੱਚ ਜਾਂਦੇ ਨੇ, ਇੱਕ ਕਮਰੇ ਦੇ ਵਿੱਚ ਬਿਠਾ ਕੇ ਗੱਲਬਾਤ ਕਰਨ ਦੇ ਲਈ ਕਿਹਾ ਜਾਂਦਾ ਵਾ, ਪਰ ਜਦੋਂ ਸਪੀਕਰ ਉਸ ਕਮਰੇ ਦੇ ਵਿੱਚ ਪਹੁੰਚਦੇ ਆ ਤੇ ਫਿਰ ਦਸ ਸੈਕਿੰਡ ਬਾਅਦ ਹੀ ਉਹ ਬਾਹਰ ਆ ਜਾਂਦੇ ਆ। ਉੱਥੇ ਹੀ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਮੀਡੀਆ ਦੇ ਸਾਹਮਣੇ ਗੱਲਬਾਤ ਕਰਨਾ ਚਾਹੁੰਦੇ ਸੀ, ਪਰ ਸਪੀਕਰ ਦੇ ਵੱਲੋਂ ਕਿਹਾ ਗਿਆ ਕਿ ਉਹ ਗੱਲਬਾਤ ਨਹੀਂ ਸਗੋਂ ਵੀਡੀਓ ਹੀ ਬਣਾਉਣਾ ਚਾਹੁੰਦੇ ਸੀ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਜਦੋਂ ਵਿਧਾਨ ਸਭਾ ਦੇ ਸਪੀਕਰ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੂੰ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਦਾ ਕੀ ਕੁਝ ਕਹਿਣਾ ਸੀ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮਿਲੇ ਉਹ ਤਾਂ ਉਹ ਤਾਂ ਵੀਡੀਓ ਬਣਾਉਣੀ ਚਾਹੁੰਦੇ, ਹੋਰ ਕੁਝ ਨਹੀਂ, ਗੱਲ ਤਾਂ ਕਰਨੀ ਨਹੀਂ ਚਾਹੁੰਦੇ।
ਨਾ ਕੋਈ ਗੱਲਬਾਤ ਸਰ।
ਤਾਂ ਕਿਸਾਨਾਂ ਨੂੰ
ਉਹ ਕਹਿੰਦੇ ਅਸੀਂ ਵੀਡੀਓ ਬਣਾਉਣੀ ਹੈ ਜੀ, ਗੱਲ ਤਾਂ ਨਹੀਂ ਕਰਨੀ।
ਸਰ, ਕਿਸਾਨਾਂ ਦਾ ਕਹਿਣਾ ਕਿ ਲਗਾਤਾਰ ਉਹਨਾਂ ਕਾਫੀ ਨੁਕਸਾਨ ਹੋਇਆ।
ਉਹਨੇ ਕੋਈ ਯਾਰ ਮੈਂ- ਮੈਂ- ਮੈਨੂੰ ਕੋਈ ਦੱਸੇ ਕੋਈ, ਮੈਨੂੰ ਕੋਈ ਮੈਨੂੰ ਕੋਈ ਬਾਅਦ ਗੱਲ ਕਰਾਂਗੇ, ਬਾਅਦ ਗੱਲ ਕਰਾਂਗੇ, ਬਾਅਦ ਬਾਅਦ ਕਰਾਂਗੇ।
ਬਾਈ ਤਾਂ ਕਹਿਣਾ ਮਾਰ ਯਾਰ, ਤੂੰ ਤਾਂ ਕਹਿਣਾ ਮਾਰ, ਗੱਲ ਕਰੀਏ ਨਾ ਤਾਂ ਕਹਿਣਾ ਮਾਰ।
ਹਾਂਜੀ,
ਕਿਸ ਕਿਸਾਨ ਮਿਲਣਾ ਚਾਹ ਰਹੇ ਸਵੇਰ ਦੇ ਦੋ ਵਜੇ ਤੱਕ।
ਤੇ ਮੈਂ ਤਾਂ ਮਿਲਣ ਨੂੰ ਤਿਆਰ ਆ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ।
ਹੁਣ ਮਿਲ ਕੇ ਜਾਊਂਗੇ ਉਹਨਾਂ ਨੂੰ?
ਮੈਂ ਦੇਖਦਾ ਕੀ ਪ੍ਰੋਗਰਾਮ ਬਣਾਉਣੇ ਕਰਨੇ, ਦੇਖਦੇ ਕੋਈ ਪ੍ਰੋਗਰਾਮ ਬਣਾਉਣੇ।
ਅੱਜ ਕੀ ਪ੍ਰੋਗਰਾਮ ਸੀ ਇੱਥੇ, ਕੀ ਰੱਖਿਆ ਗਿਆ ਸੀ ਅੱਜ ਦਾ ਕੀ ਪ੍ਰੋਗਰਾਮ?
Thank thank ਹਾਂਜੀ, ਅੱਜ ਸਿੱਖਿਆ ਕ੍ਰਾਂਤੀ ਰਾਹੀਂ ਬਦਲਦਾ ਪੰਜਾਬ ਪ੍ਰੋਗਰਾਮ ਸੀ ਔਰ ਸਾਡੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਸਾਡੇ ਟੀਚਰ ਬੜੇ ਖੁਸ਼ ਹੈ, ਬੱਚੇ ਬੜੇ ਖੁਸ਼ ਹੈ। ਨੌ ਹਜ਼ਾਰ ਬੱਚੇ ਪਿਛਲੇ ਸਾਲ ਮਹਿੰਗੇ ਪ੍ਰਾਈਵੇਟ ਸਕੂਲਾਂ ਚੋਂ ਹਟ ਕੇ ਸਰਕਾਰੀ ਸਕੂਲਾਂ 'ਚ ਆਏ ਆ। ਇੱਥੋਂ ਪਤਾ ਲੱਗਦਾ ਪੰਜਾਬ ਅੱਗੇ ਵਧ ਰਿਹਾ, ਪੰਜਾਬ ਬਦਲ ਰਿਹਾ, ਸਿੱਖਿਆ ਰਾਹੀਂ ਬਦਲ ਰਿਹਾ, ਸਿਹਤ ਰਾਹੀਂ ਬਦਲ ਰਿਹਾ, ਬਦਲ ਰਿਹਾ ਪੰਜਾਬ।
ਤੇ ਕ੍ਰਾਂਤੀ ਦੇ ਸਵਾਲ ਨੇ, ਕਹਿੰਦੇ ਕਿ ਚਾਰ ਦੀਵਾਰੀ ਜਿਹੜਾ ਹੈਗਾ ਕਿ ਚਾਰ ਚਾਰ ਤੇ ਲਾ ਕੇ ਉਦਘਾਟਨ ਕੀਤੇ ਜਾ ਰਹੇ ਨੇ।
ਤੇ ਚਾਰ ਚਾਰ ਤੇ ਉਹ ਲਾ ਲੈਂਦੇ, ਉਹਨਾਂ ਕੋਲ ਸੱਤਰ ਸਾਲਾਂ ਚਾਰ ਦੇ ਵੀ ਨਹੀਂ ਲੱਗੇ।
ਹੂੰ।
ਉਹ ਤਾਂ ਕੱਲੇ ਨੀਂਹ ਪੱਥਰ ਰੱਖ ਕੇ ਤੁਰ ਜਾਂਦੇ, ਮੁੜ ਕੇ ਢੱਠੇ ਖੁਰਕਦੇ ਸੀ ਉਹਨਾਂ ਨਾਲ।
ਤੁਹਾਡੇ ਐਮਐਲਏ ਤੇ ਵੀ ਕਈ ਸਵਾਲ ਨੇ ਜੀ, ਲਗਾਤਾਰ ਘੇਰਿਆ ਜਾ ਰਿਹਾ।
ਠੀਕ ਹੈ ਜੀ।
ਇੱਕ ਸਮਾਗਮ ਦੇ ਦੌਰਾਨ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਕਿਸਾਨਾਂ ਦੇ ਵਿਚਕਾਰ ਕੁਝ ਤਲਖੀ ਹੋਣ ਦਾ ਮਾਮਲਾ ਸਾਹਮਣੇ ਆਇਆ ਤਾਂ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਕਿਸਾਨ ਆਗੂ ਨਜ਼ਰ ਆ ਰਹੇ ਹੋਣਗੇ। ਦੱਸ ਦਈਏ ਕਿ ਇੱਕ ਪਿੰਡ ਦੇ ਵਿੱਚ ਵਿਧਾਨ ਸਭਾ ਦੇ ਸਪੀਕਰ ਪਹੁੰਚੇ ਸਨ ਤੇ ਇਸੇ ਦੌਰਾਨ ਕੁਝ ਕਿਸਾਨ ਆਗੂ ਉੱਥੇ ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ ਤੇ ਫਿਰ ਵਿਧਾਨ ਸਭਾ ਸਪੀਕਰ ਦੇ ਨਾਲ ਗੱਲਬਾਤ ਕਰਵਾਉਣ ਦੇ ਲਈ ਕਿਹਾ ਜਾਂਦਾ, ਜਿਸ ਤੋਂ ਬਾਅਦ ਜੋ ਮੁਲਾਜ਼ਮ ਨੇ ਉਹ ਕੁਝ ਕਿਸਾਨ ਆਗੂਆਂ ਨੂੰ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਵੀ ਸ਼ਾਮਲ ਸਨ, ਇੱਕ ਸਕੂਲ ਦੇ ਵਿੱਚ ਲੈ ਜਾਂਦੇ ਨੇ ਤੇ ਫਿਰ ਇੱਕ ਕਮਰੇ ਦੇ ਵਿੱਚ ਉਹਨਾਂ ਨੂੰ ਬਿਠਾਇਆ ਜਾਂਦਾ ਤੇ ਇਸੇ ਦੌਰਾਨ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਉਸ ਕਮਰੇ ਦੇ ਵਿੱਚ ਪਹੁੰਚਦੇ ਆ, ਪਰ ਜਿਵੇਂ ਹੀ ਉਹ ਕਮਰੇ ਦੇ ਵਿੱਚ ਜਾਂਦੇ ਆ ਤਾਂ ਉਸ ਤੋਂ ਦਸ ਸੈਕਿੰਡ ਦੇ ਬਾਅਦ ਹੀ ਉਹ ਬਾਹਰ ਆ ਜਾਂਦੇ ਆ। ਤੇ ਜਦੋਂ ਮੀਡੀਆ ਦੇ ਵੱਲੋਂ ਫਿਰ ਸਵਾਲ ਪੁੱਛਿਆ ਜਾਂਦਾ ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਵਾ ਕਿ ਇਹ ਸਿਰਫ ਵੀਡੀਓ ਬਣਾਉਣਾ ਚਾਹੁੰਦੇ ਨੇ, ਕੋਈ ਗੱਲਬਾਤ ਨਹੀਂ ਕਰਨਾ ਚਾਹੁੰਦੇ, ਤੇ ਇਸ ਦੇ ਲਈ ਉਹ ਬਾਹਰ ਆ ਗਏ ਨੇ। ਦੱਸ ਦਈਏ ਕਿ ਕਿਸਾਨਾਂ ਦੇ ਉੱਪਰ ਇਹ ਇਲਜ਼ਾਮ ਲਗਾਏ ਜਾਂਦੇ ਨੇ ਵਿਧਾਨ ਸਭਾ ਸਪੀਕਰ ਦੇ ਵੱਲੋਂ ਕਿ ਉਹ ਗੱਲਬਾਤ ਨਹੀਂ, ਸਿਰਫ ਵੀਡੀਓ ਬਣਾਉਣਾ ਚਾਹੁੰਦੇ ਨੇ। ਉੱਥੇ ਹੀ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਗਈ। ਤਾਂ ਇਸ ਮਾਮਲੇ ਦੀ ਹੁਣ ਵੀਡੀਓ ਵੀ ਸਾਹਮਣੇ ਆਈ ਆ। ਦੱਸ ਦਈਏ ਕਿ ਫਰੀਦਕੋਟ ਦੇ ਪਿੰਡ ਚੰਦ ਬਾਜਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕੁਲਤਾਰ ਸਿੰਘ ਸੰਧਵਾਂ ਇੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਸਨ ਤੇ ਇਸ ਤੋਂ ਬਾਅਦ ਉੱਥੇ ਹੀ ਕਿਸਾਨ ਆਗੂ ਪਹੁੰਚ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਮਹਿਲਾਵਾਂ ਵੀ ਸ਼ਾਮਲ ਹੁੰਦੀਆਂ ਨੇ। ਤੇ ਇਸ ਤੋਂ ਬਾਅਦ ਚਾਰ ਆਗੂ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਸਨ, ਇੱਕ ਸਕੂਲ ਦੇ ਵਿੱਚ ਜਾਂਦੇ ਨੇ, ਇੱਕ ਕਮਰੇ ਦੇ ਵਿੱਚ ਬਿਠਾ ਕੇ ਗੱਲਬਾਤ ਕਰਨ ਦੇ ਲਈ ਕਿਹਾ ਜਾਂਦਾ ਵਾ, ਪਰ ਜਦੋਂ ਸਪੀਕਰ ਉਸ ਕਮਰੇ ਦੇ ਵਿੱਚ ਪਹੁੰਚਦੇ ਆ ਤੇ ਫਿਰ ਦਸ ਸੈਕਿੰਡ ਬਾਅਦ ਹੀ ਉਹ ਬਾਹਰ ਆ ਜਾਂਦੇ ਆ। ਉੱਥੇ ਹੀ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਮੀਡੀਆ ਦੇ ਸਾਹਮਣੇ ਗੱਲਬਾਤ ਕਰਨਾ ਚਾਹੁੰਦੇ ਸੀ, ਪਰ ਸਪੀਕਰ ਦੇ ਵੱਲੋਂ ਕਿਹਾ ਗਿਆ ਕਿ ਉਹ ਗੱਲਬਾਤ ਨਹੀਂ ਸਗੋਂ ਵੀਡੀਓ ਹੀ ਬਣਾਉਣਾ ਚਾਹੁੰਦੇ ਸੀ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਜਦੋਂ ਵਿਧਾਨ ਸਭਾ ਦੇ ਸਪੀਕਰ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੂੰ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਦਾ ਕੀ ਕੁਝ ਕਹਿਣਾ ਸੀ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮਿਲੇ ਉਹ ਤਾਂ ਉਹ ਤਾਂ ਵੀਡੀਓ ਬਣਾਉਣੀ ਚਾਹੁੰਦੇ, ਹੋਰ ਕੁਝ ਨਹੀਂ, ਗੱਲ ਤਾਂ ਕਰਨੀ ਨਹੀਂ ਚਾਹੁੰਦੇ।
ਨਾ ਕੋਈ ਗੱਲਬਾਤ ਸਰ।
ਤਾਂ ਕਿਸਾਨਾਂ ਨੂੰ ਮੈਂ
ਉਹ ਕਹਿੰਦੇ ਅਸੀਂ ਵੀਡੀਓ ਬਣਾਉਣੀ ਹੈ ਜੀ, ਗੱਲ ਤਾਂ ਕਰਨੀ।
ਸਰ, ਕਿਸਾਨਾਂ ਦਾ ਕਹਿਣਾ ਕਿ ਲਗਾਤਾਰ ਉਹਨਾਂ ਕਾਫੀ ਨੁਕਸਾਨ ਭਾਈ ਤਾਂ ਕਹਿਣਾ ਮਾਰ ਯਾਰ, ਤੂੰ ਤਾਂ ਕਹਿਣਾ ਮਾਰ, ਗੱਲ ਕਰੀਏ ਨਾ ਤਾਂ ਕਹਿਣਾ ਮਾਰ।
ਉਹਨੇ ਕੋਈ ਯਾਰ ਮੈਨੂੰ ਕੋਈ ਦੱਸੇ ਕੋਈ, ਮੈਨੂੰ ਮੈਨੂੰ ਕੋਈ ਦੱਸ, ਬਾਅਦ ਗੱਲ ਕਰਾਂਗੇ, ਬਾਅਦ ਗੱਲ ਕਰਾਂਗੇ, ਬਾਅਦ ਕਰਾਂਗੇ। ਹਾਂਜੀ,
ਕਿਸ ਕਿਸਾਨ ਮਿਲਣਾ ਚਾਹ ਰਹੇ ਸਵੇਰ ਦੇ ਦੋ ਵਜੇ
ਤੇ ਮੈਂ ਤਾਂ ਮਿਲਣ ਨੂੰ ਤਿਆਰ ਹਾਂ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ।
ਹੁਣ ਮਿਲ ਕੇ ਜਾਊਂਗੇ ਉਹਨਾਂ ਨੂੰ?
ਮੈਂ ਦੇਖਦਾ ਕੀ ਪ੍ਰੋਗਰਾਮ ਬਣਾਉਣੇ ਕਰਨੇ, ਦੇਖਦੇ ਕੋਈ ਪ੍ਰੋਗਰਾਮ ਬਣਾਉਣੇ। ਹਾਂਜੀ, ਅੱਜ ਸਿੱਖਿਆ ਕ੍ਰਾਂਤੀ ਰਾਹੀਂ ਬਦਲਦਾ ਪੰਜਾਬ ਪ੍ਰੋਗਰਾਮ ਸੀ ਔਰ ਸਾਡੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਸਾਡੇ ਟੀਚਰ ਬੜੇ ਖੁਸ਼ ਹੈ, ਬੱਚੇ ਬੜੇ ਖੁਸ਼ ਹੈ। ਨੌ ਹਜ਼ਾਰ ਬੱਚੇ ਪਿਛਲੇ ਸਾਲ ਮਹਿੰਗੇ ਪ੍ਰਾਈਵੇਟ ਸਕੂਲਾਂ ਚੋਂ ਹਟ ਕੇ ਸਰਕਾਰੀ ਸਕੂਲਾਂ 'ਚ ਆਏ ਆ। ਇੱਥੋਂ ਪਤਾ ਲੱਗਦਾ ਪੰਜਾਬ ਅੱਗੇ ਵਧ ਰਿਹਾ, ਪੰਜਾਬ ਬਦਲ ਰਿਹਾ, ਸਿੱਖਿਆ ਰਾਹੀਂ ਬਦਲ ਰਿਹਾ, ਸਿਹਤ ਰਾਹੀਂ ਬਦਲ ਰਿਹਾ, ਬਦਲ ਰਿਹਾ ਪੰਜਾਬ।
ਤੇ ਕ੍ਰਾਂਤੀ ਦੇ ਸਵਾਲ ਨੇ, ਕਹਿੰਦੇ ਕਿ ਚਾਰ ਦੀਵਾਰੀ ਜਿਹੜਾ ਹੈਗਾ ਕਿ ਚਾਰ ਚਾਰ ਤੇ ਲਾ ਕੇ ਉਦਘਾਟਨ ਕੀਤੇ ਜਾ ਰਹੇ ਨੇ।
ਤੇ ਚਾਰ ਚਾਰ ਤੇ ਉਹ ਲਾ ਲੈਂਦੇ, ਉਹਨਾਂ ਕੋਲ ਸੱਤਰ ਸਾਲਾਂ ਚਾਰ ਦੇ ਵੀ ਨਹੀਂ ਲੱਗੇ।
ਉਹ ਤਾਂ ਕੱਲੇ ਨੀਂਹ ਪੱਥਰ ਰੱਖ ਕੇ ਤੁਰ ਜਾਂਦੇ, ਮੁੜ ਕੇ ਢੱਠੇ ਖੁਰਕਦੇ ਸੀ ਉਹਨਾਂ ਨਾਲ।
ਤੁਹਾਡੇ ਐਮਐਲਏ ਤੇ ਵੀ ਕਈ ਸਵਾਲ ਨੇ ਜੀ, ਲਗਾਤਾਰ ਘੇਰਿਆ ਜਾ ਰਿਹਾ।
ਠੀਕ ਹੈ ਜੀ।
ਇੱਕ ਸਮਾਗਮ ਦੇ ਦੌਰਾਨ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਕਿਸਾਨਾਂ ਦੇ ਵਿਚਕਾਰ ਕੁਝ ਤਲਖੀ ਹੋਣ ਦਾ ਮਾਮਲਾ ਸਾਹਮਣੇ ਆਇਆ ਤਾਂ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਕਿਸਾਨ ਆਗੂ ਨਜ਼ਰ ਆ ਰਹੇ ਹੋਣਗੇ। ਦੱਸ ਦਈਏ ਕਿ ਇੱਕ ਪਿੰਡ ਦੇ ਵਿੱਚ ਵਿਧਾਨ ਸਭਾ ਦੇ ਸਪੀਕਰ ਪਹੁੰਚੇ ਸਨ ਤੇ ਇਸੇ ਦੌਰਾਨ ਕੁਝ ਕਿਸਾਨ ਆਗੂ ਉੱਥੇ ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ ਤੇ ਫਿਰ ਵਿਧਾਨ ਸਭਾ ਸਪੀਕਰ ਦੇ ਨਾਲ ਗੱਲਬਾਤ ਕਰਵਾਉਣ ਦੇ ਲਈ ਕਿਹਾ ਜਾਂਦਾ, ਜਿਸ ਤੋਂ ਬਾਅਦ ਜੋ ਮੁਲਾਜ਼ਮ ਨੇ ਉਹ ਕੁਝ ਕਿਸਾਨ ਆਗੂਆਂ ਨੂੰ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਵੀ ਸ਼ਾਮਲ ਸਨ, ਇੱਕ ਸਕੂਲ ਦੇ ਵਿੱਚ ਲੈ ਜਾਂਦੇ ਨੇ ਤੇ ਫਿਰ ਇੱਕ ਕਮਰੇ ਦੇ ਵਿੱਚ ਉਹਨਾਂ ਨੂੰ ਬਿਠਾਇਆ ਜਾਂਦਾ ਤੇ ਇਸੇ ਦੌਰਾਨ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਉਸ ਕਮਰੇ ਦੇ ਵਿੱਚ ਪਹੁੰਚਦੇ ਆ, ਪਰ ਜਿਵੇਂ ਹੀ ਉਹ ਕਮਰੇ ਦੇ ਵਿੱਚ ਜਾਂਦੇ ਆ ਤਾਂ ਉਸ ਤੋਂ ਦਸ ਸੈਕਿੰਡ ਦੇ ਬਾਅਦ ਹੀ ਉਹ ਬਾਹਰ ਆ ਜਾਂਦੇ ਆ ਤੇ ਜਦੋਂ ਮੀਡੀਆ ਦੇ ਵੱਲੋਂ ਫਿਰ ਸਵਾਲ ਪੁੱਛਿਆ ਜਾਂਦਾ ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਵਾ ਕਿ ਇਹ ਸਿਰਫ ਵੀਡੀਓ ਬਣਾਉਣਾ ਚਾਹੁੰਦੇ ਨੇ, ਕੋਈ ਗੱਲਬਾਤ ਨਹੀਂ ਕਰਨਾ ਚਾਹੁੰਦੇ, ਤਾਂ ਇਸ ਦੇ ਲਈ ਉਹ ਬਾਹਰ ਆ ਗਏ ਨੇ। ਦੱਸ ਦਈਏ ਕਿ ਕਿਸਾਨਾਂ ਦੇ ਉੱਪਰ ਇਹ ਇਲਜ਼ਾਮ ਲਗਾਏ ਜਾਂਦੇ ਨੇ ਵਿਧਾਨ ਸਭਾ ਸਪੀਕਰ ਦੇ ਵੱਲੋਂ ਕਿ ਉਹ ਗੱਲਬਾਤ ਨਹੀਂ, ਸਿਰਫ ਵੀਡੀਓ ਬਣਾਉਣਾ ਚਾਹੁੰਦੇ ਨੇ। ਉੱਥੇ ਹੀ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਗਈ, ਤਾਂ ਇਸ ਮਾਮਲੇ ਦੀ ਹੁਣ ਵੀਡੀਓ ਵੀ ਸਾਹਮਣੇ ਆਈ ਆ। ਦੱਸ ਦਈਏ ਕਿ ਫਰੀਦਕੋਟ ਦੇ ਪਿੰਡ ਚੰਦ ਬਾਜਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕੁਲਤਾਰ ਸਿੰਘ ਸੰਧਵਾਂ ਇੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਸਨ ਤੇ ਇਸ ਤੋਂ ਬਾਅਦ ਉੱਥੇ ਹੀ ਕਿਸਾਨ ਆਗੂ ਪਹੁੰਚ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਮਹਿਲਾਵਾਂ ਵੀ ਸ਼ਾਮਲ ਹੁੰਦੀਆਂ ਨੇ ਤੇ ਇਸ ਤੋਂ ਬਾਅਦ ਚਾਰ ਆਗੂ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਸਨ, ਇੱਕ ਸਕੂਲ ਦੇ ਵਿੱਚ ਜਾਂਦੇ ਨੇ, ਇੱਕ ਕਮਰੇ ਦੇ ਵਿੱਚ ਬਿਠਾ ਕੇ ਗੱਲਬਾਤ ਕਰਨ ਦੇ ਲਈ ਕਿਹਾ ਜਾਂਦਾ ਵਾ, ਪਰ ਜਦੋਂ ਸਪੀਕਰ ਉਸ ਕਮਰੇ ਦੇ ਵਿੱਚ ਪਹੁੰਚਦੇ ਆ ਤੇ ਫਿਰ ਦਸ ਸੈਕਿੰਡ ਬਾਅਦ ਹੀ ਉਹ ਬਾਹਰ ਆ ਜਾਂਦੇ ਆ। ਉੱਥੇ ਹੀ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਮੀਡੀਆ ਦੇ ਸਾਹਮਣੇ ਗੱਲਬਾਤ ਕਰਨਾ ਚਾਹੁੰਦੇ ਸੀ, ਪਰ ਸਪੀਕਰ ਦੇ ਵੱਲੋਂ ਕਿਹਾ ਗਿਆ ਕਿ ਉਹ ਗੱਲਬਾਤ ਨਹੀਂ ਸਗੋਂ ਵੀਡੀਓ ਹੀ ਬਣਾਉਣਾ ਚਾਹੁੰਦੇ ਸੀ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਜਦੋਂ ਵਿਧਾਨ ਸਭਾ ਦੇ ਸਪੀਕਰ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੂੰ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਦਾ ਕੀ ਕੁਝ ਕਹਿਣਾ ਸੀ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮਿਲੇ ਉਹ ਤਾਂ ਉਹ ਤਾਂ ਵੀਡੀਓ ਬਣਾਉਣੀ ਚਾਹੁੰਦੇ, ਹੋਰ ਕੁਝ ਨਹੀਂ, ਗੱਲ ਤਾਂ ਕਰਨੀ ਨਹੀਂ ਚਾਹੁੰਦੇ।
ਨਾ ਕੋਈ ਗੱਲਬਾਤ ਸਰ।
ਤਾਂ ਕਿਸਾਨਾਂ ਨੂੰ
ਉਹ ਕਹਿੰਦੇ ਅਸੀਂ ਵੀਡੀਓ ਬਣਾਉਣੀ ਹੈ ਜੀ, ਗੱਲ ਤਾਂ ਕਰਨੀ।
ਸਰ, ਕਿਸਾਨਾਂ ਦਾ ਕਹਿਣਾ ਕਿ ਲਗਾਤਾਰ ਉਹਨਾਂ ਕਾਫੀ ਨੁਕਸਾਨ ਭਾਈ ਤਾਂ ਕਹਿਣਾ ਮਾਰ ਯਾਰ, ਤੂੰ ਤਾਂ ਕਹਿਣਾ ਮਾਰ, ਗੱਲ ਕਰੀਏ ਨਾ ਤਾਂ ਕਹਿਣਾ ਮਾਰ।
ਉਹਨੇ ਕੋਈ ਯਾਰ ਮੈਂ- ਮੈਂ- ਮੈਨੂੰ ਕੋਈ ਦੱਸੇ ਕੋਈ, ਮੈਨੂੰ ਕੋਈ ਮੈਨੂੰ ਕੋਈ ਬਾਅਦ 'ਚ ਗੱਲ ਕਰਾਂਗੇ, ਬਾਅਦ 'ਚ ਗੱਲ ਕਰਾਂਗੇ, ਬਾਅਦ 'ਚ ਕਰਾਂਗੇ। ਹਾਂਜੀ।
ਕਿਸ ਕਿਸਾਨ ਮਿਲਣਾ ਚਾਹ ਰਹੇ ਸਵੇਰ ਦੇ ਦੋਨੋਂ ਕਾਫੀ
ਤੇ ਮੈਂ ਤਾਂ ਮਿਲਣ ਨੂੰ ਤਿਆਰ ਆ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ।
ਹੁਣ ਮਿਲ ਕੇ ਜਾਊਂਗੇ ਉਹਨਾਂ ਨੂੰ?
ਮੈਂ ਦੇਖਦਾ ਕੀ ਪ੍ਰੋਗਰਾਮ ਬਣਾਉਣੇ ਕਰਨੇ, ਦੇਖਦੇ ਕੋਈ ਪ੍ਰੋਗਰਾਮ ਬਣਾਉਣੇ।
ਅੱਜ ਕੀ ਪ੍ਰੋਗਰਾਮ ਸੀ ਇੱਥੇ, ਕੀ ਰੱਖਿਆ ਗਿਆ ਸੀ ਅੱਜ ਦਾ ਕੀ?
ਹਾਂਜੀ, ਅੱਜ ਸਿੱਖਿਆ ਕ੍ਰਾਂਤੀ ਰਾਹੀਂ ਬਦਲਦਾ ਪੰਜਾਬ ਪ੍ਰੋਗਰਾਮ ਸੀ ਔਰ ਸਾਡੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਸਾਡੇ ਟੀਚਰ ਬੜੇ ਖੁਸ਼ ਹੈ, ਬੱਚੇ ਬੜੇ ਖੁਸ਼ ਹੈ। ਨੌ ਹਜ਼ਾਰ ਬੱਚੇ ਪਿਛਲੇ ਸਾਲ ਮਹਿੰਗੇ ਪ੍ਰਾਈਵੇਟ ਸਕੂਲਾਂ ਚੋਂ ਹਟ ਕੇ ਸਰਕਾਰੀ ਸਕੂਲਾਂ 'ਚ ਆਏ ਆ। ਇੱਥੋਂ ਪਤਾ ਲੱਗਦਾ ਪੰਜਾਬ ਅੱਗੇ ਵਧ ਰਿਹਾ, ਪੰਜਾਬ ਬਦਲ ਰਿਹਾ, ਸਿੱਖਿਆ ਰਾਹੀਂ ਬਦਲ ਰਿਹਾ, ਸਿਹਤ ਰਾਹੀਂ ਬਦਲ ਰਿਹਾ, ਬਦਲ ਰਿਹਾ ਪੰਜਾਬ।
ਤੇ ਕ੍ਰਾਂਤੀ ਦੇ ਸਵਾਲ ਨੇ, ਕਹਿੰਦੇ ਕਿ ਚਾਰ ਦੀਵਾਰੀ ਜਿਹੜਾ ਹੈਗਾ ਕਿ ਚਾਰ ਚਾਰ ਤੇ ਲਾ ਕੇ ਉਦਘਾਟਨ ਕੀਤੇ ਜਾ ਰਹੇ ਨੇ।
ਤੇ ਚਾਰ ਚਾਰ ਤੇ ਉਹ ਲਾ ਲੈਂਦੇ, ਉਹਨਾਂ ਕੋਲ ਸੱਤਰ ਸਾਲਾਂ ਚਾਰ ਦੇ ਵੀ ਨਹੀਂ ਲੱਗੇ।
ਉਹ ਤਾਂ ਕੱਲੇ ਨੀਂਹ ਪੱਥਰ ਰੱਖ ਕੇ ਤੁਰ ਜਾਂਦੇ, ਮੁੜ ਕੇ ਢੱਠੇ ਖੁਰਕਦੇ ਸੀ ਉਹਨਾਂ ਨਾਲ।
ਤੁਹਾਡੇ ਐਮਐਲਏ ਤੇ ਵੀ ਕਈ ਸਵਾਲ ਨੇ ਜੀ, ਲਗਾਤਾਰ ਘੇਰਿਆ ਜਾ ਰਿਹਾ।
ਠੀਕ ਹੈ ਜੀ।
ਇੱਕ ਸਮਾਗਮ ਦੇ ਦੌਰਾਨ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਕਿਸਾਨਾਂ ਦੇ ਵਿਚਕਾਰ ਕੁਝ ਤਲਖੀ ਹੋਣ ਦਾ ਮਾਮਲਾ ਸਾਹਮਣੇ ਆਇਆ ਤਾਂ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਕਿਸਾਨ ਆਗੂ ਨਜ਼ਰ ਆ ਰਹੇ ਹੋਣਗੇ। ਦੱਸ ਦਈਏ ਕਿ ਇੱਕ ਪਿੰਡ ਦੇ ਵਿੱਚ ਵਿਧਾਨ ਸਭਾ ਦੇ ਸਪੀਕਰ ਪਹੁੰਚੇ ਸਨ ਤੇ ਇਸੇ ਦੌਰਾਨ ਕੁਝ ਕਿਸਾਨ ਆਗੂ ਉੱਥੇ ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ ਤੇ ਫਿਰ ਵਿਧਾਨ ਸਭਾ ਸਪੀਕਰ ਦੇ ਨਾਲ ਗੱਲਬਾਤ ਕਰਵਾਉਣ ਦੇ ਲਈ ਕਿਹਾ ਜਾਂਦਾ, ਜਿਸ ਤੋਂ ਬਾਅਦ ਜੋ ਮੁਲਾਜ਼ਮ ਨੇ ਉਹ ਕੁਝ ਕਿਸਾਨ ਆਗੂਆਂ ਨੂੰ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਵੀ ਸ਼ਾਮਲ ਸਨ, ਇੱਕ ਸਕੂਲ ਦੇ ਵਿੱਚ ਲੈ ਜਾਂਦੇ ਨੇ ਤੇ ਫਿਰ ਇੱਕ ਕਮਰੇ ਦੇ ਵਿੱਚ ਉਹਨਾਂ ਨੂੰ ਬਿਠਾਇਆ ਜਾਂਦਾ ਤੇ ਇਸੇ ਦੌਰਾਨ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਉਸ ਕਮਰੇ ਦੇ ਵਿੱਚ ਪਹੁੰਚਦੇ ਆ, ਪਰ ਜਿਵੇਂ ਹੀ ਉਹ ਕਮਰੇ ਦੇ ਵਿੱਚ ਜਾਂਦੇ ਆ ਤਾਂ ਉਸ ਤੋਂ ਦਸ ਸੈਕਿੰਡ ਦੇ ਬਾਅਦ ਹੀ ਉਹ ਬਾਹਰ ਆ ਜਾਂਦੇ ਆ। ਤੇ ਜਦੋਂ ਮੀਡੀਆ ਦੇ ਵੱਲੋਂ ਫਿਰ ਸਵਾਲ ਪੁੱਛਿਆ ਜਾਂਦਾ ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਵਾ ਕਿ ਇਹ ਸਿਰਫ ਵੀਡੀਓ ਬਣਾਉਣਾ ਚਾਹੁੰਦੇ ਨੇ, ਕੋਈ ਗੱਲਬਾਤ ਨਹੀਂ ਕਰਨਾ ਚਾਹੁੰਦੇ, ਤੇ ਇਸ ਦੇ ਲਈ ਉਹ ਬਾਹਰ ਆ ਗਏ ਨੇ। ਦੱਸ ਦਈਏ ਕਿ ਕਿਸਾਨਾਂ ਦੇ ਉੱਪਰ ਇਹ ਇਲਜ਼ਾਮ ਲਗਾਏ ਜਾਂਦੇ ਨੇ ਵਿਧਾਨ ਸਭਾ ਸਪੀਕਰ ਦੇ ਵੱਲੋਂ ਕਿ ਉਹ ਗੱਲਬਾਤ ਨਹੀਂ, ਸਿਰਫ ਵੀਡੀਓ ਬਣਾਉਣਾ ਚਾਹੁੰਦੇ ਨੇ। ਉੱਥੇ ਹੀ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਗਈ। ਤਾਂ ਇਸ ਮਾਮਲੇ ਦੀ ਹੁਣ ਵੀਡੀਓ ਵੀ ਸਾਹਮਣੇ ਆਈ ਆ। ਦੱਸ ਦਈਏ ਕਿ ਫਰੀਦਕੋਟ ਦੇ ਪਿੰਡ ਚੰਦ ਬਾਜਾ ਦੀਆਂ ਇਹ ਤਸਵੀਰਾਂ ਨੇ, ਜਿੱਥੇ